ਸਵਾਗਤ ਹੈ ਜੀ ਤੁਹਾਡਾ ਇਸ ਵਲੌਗ ਦੇ ਵਿੱਚ। ਇਸ ਵਲੌਗ ਦੇ ਵਿੱਚ ਅੱਜ ਤੁਹਾਨੂੰ ਸ੍ਰੀ ਬਾਬਾ ਬਕਾਲਾ ਸਾਹਿਬ, ਉੱਥੋਂ ਦੇ ਗੁਰਦੁਆਰਾ ਸਾਹਿਬ, ਦਰਬਾਰ ਸਾਹਿਬ ਦੇ ਦਰਸ਼ਨ ਕਰਾਵਾਂਗੇ। ਤੇ ਚੈਨਲ ਨਾਲ ਜੁੜੇ ਰਹੋ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਜਦੋਂ ਮੱਖਣ ਸ਼ਾਹ ਲੁਬਾਣੇ ਦਾ ਜਹਾਜ਼ ਡੁੱਬਦਾ ਜਾ ਰਿਹਾ ਸੀ ਤਾਂ ਉਸਨੇ ਅਰਦਾਸ ਕੀਤੀ ਸੀ ਕਿ ਮੇਰਾ ਡੁੱਬਦਾ ਜਹਾਜ਼ ਬੰਨੇ ਲਾ ਦਿਓ। ਤਾਂ ਜਦੋਂ ਦਿੱਲੀ ਪਹੁੰਚਿਆ ਤਾਂ ਉਸ ਵਕਤ ਬਾਲਾ ਪ੍ਰੀਤਮ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਗੱਦੀ 'ਤੇ ਬਿਰਾਜਮਾਨ ਸਨ ਤੇ ਅਖੀਰਲੇ ਵੇਲੇ ਉਹਨਾਂ ਨੇ ਇਸ਼ਾਰਾ ਕੀਤਾ ਕਿ ਬਾਬਾ ਵਸੇ ਬਕਾਲੇ, ਤਾਂ ਉਹ ਬਾਬਾ ਬਕਾਲਾ ਸਾਹਿਬ ਜੀ ਦੀ ਧਰਤੀ 'ਤੇ ਆਇਆ। ਤੇ ਜਦੋਂ ਇੱਥੇ ਆਇਆ ਤੇ ਇੱਥੇ ਨਕਲੀ ਗੁਰੂ ਬਣ ਕੇ ਮੰਜੀਆਂ ਡਾਹ ਕੇ ਬੈਠੇ ਸੀ। ਤੇ ਉਹ ਹੁਣ ਕਹਿੰਦਾ ਵੀ ਮੈਂ ਹੁਣ ਗੁਰੂ ਕਿਹੜਾ ਲੱਭਾਂ? ਤੇ ਉਹ ਪੰਜ ਪੰਜ ਮੋਹਰਾਂ ਰੱਖ ਕੇ ਤੇ ਮੱਥਾ ਟੇਕਦਾ ਗਿਆ। ਫਿਰ ਉਸ ਨੂੰ ਪਤਾ ਲੱਗਾ ਕਿ ਇਹ ਇੱਕ Bhora sahib ਦੇ ਵਿੱਚ ਬਾਬਾ ਜੀ ਰਹਿੰਦੇ ਹਨ ਤੇ ਉਹਨਾਂ ਦਾ ਤੇਗਾ ਤੇਗਾ ਕਰਕੇ ਨਾਂ ਹੈ, ਤੇ ਤੁਸੀਂ ਉੱਥੇ ਜਾਓ। ਜਦੋਂ ਉੱਥੇ ਵੀ ਉਹਨੇ ਪੰਜ ਮੋਹਰਾਂ ਰੱਖ ਕੇ ਮੱਥਾ ਟੇਕਿਆ ਤਾਂ ਗੁਰੂ ਸਾਹਿਬ ਜੀ ਕਹਿੰਦੇ, ਤੂੰ ਭਲਿਆ 500 ਮੋਹਰ ਸੁੱਖੀ ਸੀ ਤੇ ਤੂੰ ਪੰਜ ਮੋਹਰਾਂ ਚੜ੍ਹਾ ਰਿਹਾ ਹੈ। ਤੋ ਇੱਥੋਂ ਗੁਰੂ ਦੀ ਉਸਨੇ ਪਰਖ ਕੀਤੀ ਤੇ ਕੋਠੇ ਚੜ੍ਹ ਕੇ ਪੱਲਾ ਘੁਮਾਇਆ, ਸਾਚਾ ਗੁਰ ਲਾਧੋ ਰੇ, ਸਾਚਾ ਗੁਰ ਲਾਧੋ ਰੇ। ਤਾਂ ਜੋ ਇੱਥੇ ਸ੍ਰੀ ਗੁਰੂ ਤੇਗ ਬਹਾਦਰ ਜੀ ਇੱਥੇ ਪ੍ਰਗਟ ਹੋਏ। ਇਹ ਜੋ ਤੁਸੀਂ ਵੇਖ ਰਹੇ ਹੋ, ਇਹ ਉੱਥੋਂ ਦਾ ਅਜਾਇਬ ਘਰ ਬਣਿਆ ਹੋਇਆ ਹੈ। ਇਸ ਦੇ ਵਿੱਚ ਸਾਰੀ ਅਰਦਾਸ ਦਰਸਾਈ ਹੋਈ ਹੈ। ਆਹ ਜੋ ਤੁਸੀਂ ਹੁਣ ਵੇਖ ਰਹੇ ਜੀ, ਸਾਹਮਣੇ Bhora sahib ਹੈ, ਜਿੱਥੇ 26 ਸਾਲ 9 ਮਹੀਨੇ 13 ਦਿਨ ਭਗਤੀ ਕੀਤੀ ਸੀ। ਇਹ ਉਹ ਸਥਾਨ ਹੈ। ਉਹ ਸਾਹਮਣੇ ਜੋ ਸਥਾਨ ਦੇਖ ਰਹੇ ਜੇ, ਉਹ ਸ਼ੀਸ਼ ਮਹਿਲ ਹੈ ਤੇ ਇਸ ਪਾਸੇ ਦੀਵਾਨ ਹਾਲ ਹੈ, ਜਿੱਥੇ ਦੀਵਾਨ ਸਜਦਾ ਹੈ। ਇੱਧਰ Bhora sahib ਹੈ, ਸੰਗਤ ਦਰਸ਼ਨ ਕਰਨ ਵਾਸਤੇ ਜਾ ਰਹੀ ਹੈ। ਇੱਧਰ ਮੰਜੀ ਸਾਹਿਬ ਹੈ।
ਮੇਰੇ ਸਤਿਗੁਰ ਦੀਨ ਦਿਆਲਾ, ਮੇਰੇ ਸਤਿਗੁਰ ਦੀਨ ਦਿਆਲਾ, ਚਰਨ ਕਮਲ ਤੇਰੇ ਤੋਇ ਤੋਇ ਪੀਵਾਂ, ਚਰਨ ਕਮਲ ਤੇਰੇ ਤੋਇ ਤੋਇ ਪੀਵਾਂ। ਮੇਰੇ ਸਤਿਗੁਰ ਦੀਨ ਦਿਆਲਾ, ਮੇਰੇ ਸਤਿਗੁਰ ਦੀਨ ਦਿਆਲਾ, ਚਰਨ ਕਮਲ ਤੇਰੇ ਤੋਇ ਤੋਇ ਪੀਵਾਂ, ਚਰਨ ਕਮਲ ਤੇਰੇ ਤੋਇ ਤੋਇ ਪੀਵਾਂ।